ਲੈ ਵੀ ਮਿੱਤਰੋ, ਜੇ ਮੈਚ ਵਗੈਰਾ ਦੇਖਣੇ ਨੇ ਨਾ, ਇਹਦੇ ਵਰਗੀ ਚੀਜ਼ ਲੈ ਲਓ, ਇਹਦੇ ਵਰਗੀ। ਕਿਵੇਂ ਚੱਲਦੀ ਹੈ ਕੁਆਲਿਟੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਹਾਲੇ ਤਾਂ ਲਾਈਟ ਲੱਗੀ ਹੋਈ ਹੈ, ਲਾਈਟ ਬੰਦ ਕਰੇ ਤਾਂ ਕੁਆਲਿਟੀ ਦਿਖਾਉਣਾ। 1 ਮਿੰਟ ਬੰਦ ਕਰ ਦੇ ਬਈ। ਕਿਉਂ ਪੈਂਦੀ ਹੈ ਧੱਕ? ਸਕਰੀਨ ਕਿੱਡੀ ਕੁ ਹੋਊਗੀ ਮੈਂ ਪੁੱਛਦਾ ਇਸ ਸਮੇਂ। ਮੈਚ ਮੂਚ ਦੇਖਣੇ ਨੇ, ਫਿਲਮ ਦੇਖਣੀ ਹੈ ਤੇ ਨਜ਼ਾਰਾ ਬੰਨ ਦੂ। ਇਹ ਪ੍ਰੋਜੈਕਟਰ ਹੈਗਾ ਸਮਾਰਟ। ਲੈ ਵੀ ਲਾਈਟ ਲਾ ਕੇ ਨਾ। ਤੇ ਹਾਂ ਬਾਈ, ਕੀ ਗੱਲਬਾਤ ਹੈਗੀ ਇਹ?
ਇਹ ਵੀਰੇ ਆਪਣੇ ਕੋਲੇ ਐਂਡਰੋਇਡ ਪ੍ਰੋਜੈਕਟਰ ਹੈਗਾ।
ਠੀਕ ਹੈ।
ਇਹ ਜਿਹੜੀ ਤੁਸੀਂ ਸਕਰੀਨ ਦੇਖੀ, ਇਹ ਤਾਂ ਹੈਗੀ ਜੀ 70 ਕੁ ਇੰਚ। ਠੀਕ ਹੈ ਜੀ, ਸੋਨੂੰ ਇਹ ਸਕਰੀਨ ਬਣ ਜੂ 170 ਇੰਚ।
150 ਪਲੱਸ।
170 ਇੰਚ ਹੋ ਜੂ, ਆਊਟਡੋਰ ਲਾ ਸਕਦੇ ਹੋ ਤੁਸੀਂ ਹਨੇਰੇ ਚ।
ਠੀਕ ਹੈ।
ਹਾਂਜੀ।
ਆ ਇਹਦੀ ਤਾਂ ਨਹੀਂ ਲੋੜ ਪਰਦੇ ਇਹਦੀ?
ਕੰਧ ਵਾਈਟ ਹੋਵੇ ਨਹੀਂ ਪਰ ਪਰਦਾ ਲੱਗੂਗਾ ਜੀ।
ਠੀਕ ਹੈ, ਜੇ ਕੰਧ ਵਾਈਟ ਹੈ ਫਿਰ ਤਾਂ ਹੀ ਚੱਲ ਜੂ ਹੈਂ।
ਹਾਂ।
ਹਾਂ, ਇਹਦੇ ਕਰਕੇ ਵੀ ਹਲੇ ਉਹ ਆ। ਨਾਲੇ ਉਹ ਦੇਖੋ ਪਿੱਛੇ ਆ, ਬੰਦ ਕਰੀ ਮਾੜਾ ਜਿਹਾ। ਆ ਚੈੱਕ ਕਰੋ ਬਈ ਉਹ ਕੁਆਲਿਟੀ, 70 ਇੰਚੀ ਸਕਰੀਨ ਚੱਲ ਰਹੀ ਹੈਗੀ ਇਹ।
70 ਹੈਗੀ, 170 ਹੋ ਜੂਗੀ।
170 ਹੋ ਜੂ, ਹਲੇ ਇਹ ਤਾਂ 100 ਵਾਜੂ ਹਨਾ।
ਹਾਂ।
ਚੱਲ ਬੰਦ, ਚਲਾਇਓ ਲਾਈਟ। ਲੈ, ਕਿੰਨੇ ਰੁਪਈਆਂ ਦਾ ਗਾ ਇਹ?
ਇਹ 7000 ਰੁਪਏ ਦਾ ਦੇ ਦਾਂਗੇ ਜੀ ਆਪਾਂ।
ਠੀਕ ਆ, ਇਹ ਤੋਂ ਛੋਟਾ ਵੀ ਆਉਂਦਾ ਕੋਈ?
ਇਹ ਤੋਂ ਛੋਟਾ ਹੋਰ ਮਿਲ ਜੂਗਾ, ਉਹ ਵੀ ਵਧੀਆ।
ਗਾਰੰਟੀ ਵਾਰੰਟੀ ਹੁੰਦੀ ਹੈ ਕਿਸੇ ਦੀ?
ਇਹਨਾਂ ਦੀ ਆਪਾਂ ਦੀ ਕਾਊਂਟਰ ਗਾਰੰਟੀ ਹੁੰਦੀ ਹੈ ਕੋਈ ਵੀ ਚੀਜ਼ ਹੈਗੀ।
ਅੱਛਾ।
ਤੇ ਆਹ ਆਉਂਦਾਗਾ ਜੀ। ਹਾਂ। ਇਹ 100 ਇੰਚੀ ਸਕਰੀਨ ਵਾਲਾ ਗਾ। ਇਹ ਵੀ ਪੂਰੀ ਸਿਰਾ ਗੱਲਬਾਤ ਆ ਗਈ ਤੇ ਇਹ 100 ਇੰਚੀ ਸਕਰੀਨ ਦਾ ਹੋਊਗਾ 3800 ਰੁਪਏ ਦਾ।
ਮੈਚ ਦੇ ਤੇ ਵੀ ਚੱਲੂ?
ਮੈਚ ਇਹਤੇ ਵੀ ਚੱਲੂਗਾ।
ਠੀਕ ਹੈ, ਕੁਆਲਿਟੀ ਓਕੇ ਇਹਦੀ ਵੀ?
ਸਿਰਾ ਗੱਲਬਾਤ ਹੈ।
ਜਿਹੜਾ ਮਰਜ਼ੀ ਮੰਗਵਾ ਸਕਦਾ ਹੈ।
ਜਿਹੜਾ ਮਰਜ਼ੀ ਮੰਗਵਾ ਲਓ, ਆਲ ਇੰਡੀਆ ਡਿਲੀਵਰੀ ਆਪਣੀ।
COD ਹੋ ਜੂ ਤੇ?
COD ਇਹਦੇ ਉੱਤੇ ਹੋ ਜੂਗੀ ਜੀ। 200 ਰੁਪਏ ਐਡਵਾਂਸ ਹੋਊਗਾ, ਬਾਕੀ ਕੈਸ਼ ਔਨ ਡਿਲੀਵਰੀ ਹੋ ਜੂਗੀ।
ਹਾਂ।
ਇਹਦੇ ਉੱਤੇ ਕੀ ਹੈਗਾ, ਇਹਦੇ ਪਹਿਲਾਂ 2000 ਰੁਪਏ ਹੋਊਗਾ, ਬਾਕੀ ਕੈਸ਼ ਔਨ ਡਿਲੀਵਰੀ ਹੋ ਜੂ।
ਠੀਕ ਹੈ।
ਕਿਉਂਕਿ ਸਾਡੇ ਕੋਲ ਕੈਸ਼ ਔਨ ਡਿਲੀਵਰੀ ਸਿਰਫ 5000 ਤੱਕ ਹੀ ਹੈਗੀ, ਵੱਧ ਨਹੀਂ ਹੈਗੀ।
ਕਿੱਥੋਂ ਭੇਜਾਂਗੇ ਆਪਾਂ ਇਹ?
ਪਿੰਡ ਲੌਂਗੋਵਾਲ, ਨੇੜੇ ਨਹਿਰੀ ਕੋਠੀ, ਲੌਂਗੋਵਾਲ ਆਨਲਾਈਨ ਸਟੋਰ। ਤੁਸੀਂ ਆ ਕੇ ਵੀ ਲੈ ਜਾ ਸਕਦੇ ਹੋਗੇ ਤੇ ਜਾਂ ਤੁਸੀਂ ਮੰਗਾ ਵੀ ਸਕਦੇ ਹੋ ਜੀ।
ਠੀਕ ਹੈ ਬਾਈ।
ਹਾਂਜੀ।